ਅੱਜ ਆਮ ਆਦਮੀ ਪਾਰਟੀ ਦੇ ਮੌਜੂਦਾ ਕੌਂਸਲਰ ਸਤਵਿੰਦਰ ਸਿੰਘ ਸਾਹਨੇਵਾਲ ਜੀ ਖੁਦ ਝਾੜੂ ਲਗਾਉਂਦੇ ਹੋਏ, ਚਲੋ ਅੱਜ ਪੁੱਛਦੇ ਹਾਂ ਕਿਉਂ। ਹਾਂਜੀ ਸਤਵਿੰਦਰ ਸਿੰਘ ਜੀ, ਅੱਜ ਤੁਸੀਂ ਖੁਦ ਝਾੜੂ ਲਗਾ ਰਹੇ ਹੋ ਵਾਰਡ ਵਿੱਚ, ਕੀ ਗੱਲ ਹੋ ਗਈ ਹੈ?
ਇਹ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਜਨਮ ਦਿਹਾੜਾ ਜਿਹੜਾ ਇੱਕ ਦੋ ਦਿਨ ਪਹਿਲਾਂ ਨਿਕਲਿਆ, ਤੇ ਜਿੰਨੇ ਝਾੜੂ ਲਾਉਣ ਵਾਲੇ ਸਾਡੇ ਸਫਾਈ ਕਰਮਚਾਰੀ ਨੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਸਮਝਣ ਲਈ ਅਸੀਂ ਉਹਨਾਂ ਨੂੰ ਇੱਕ ਦਿਨ ਦੀ ਰਿਲੀਫ ਦਿਵਾਉਣ ਲਈ, ਛੁੱਟੀ ਦਿਵਾਉਣ ਲਈ, ਆਰਾਮ ਕਰਨ ਲਈ ਇਹ ਕੰਮ ਕੀਤਾ। ਤਾਂ ਜੋ ਦੀਵਾਲੀ ਦੀਆਂ ਜਿਹੜੀਆਂ ਸਫਾਈਆਂ ਨੇ, ਉਹਦਾ ਵੀ ਇੱਕ ਸੰਦੇਸ਼ ਆ ਵੀ ਇਹ ਖੁਦ ਸਾਨੂੰ ਸਾਫ਼ ਕਰਨਾ ਚਾਹੀਦਾ। ਔਰ ਦੂਜਾ, ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਉਹਨਾਂ ਦੀਆਂ ਪ੍ਰੋਬਲਮਾਂ ਨੂੰ ਸਮਝਣ ਵਾਸਤੇ ਇਹ ਖੁਦ ਅੱਜ ਉਹਨਾਂ ਦੀਆਂ ਸਾਰਾ ਦਿਨ ਡਿਊਟੀ ਕਰਕੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਵੀ ਉਹ ਕਿੱਦਾਂ ਆਪਣਾ ਜੀਵਨ ਨਿਰਵਾਹ ਕਰਦੇ ਨੇ, ਉਹਨੂੰ ਪਛਾਣਨ ਵਾਸਤੇ ਖੁਦ ਤਾਂ ਇਹ ਝਾੜੂ ਲਾਇਆ ਜਾ ਰਿਹਾ ਜੀ।